ਪੰਜਾਬ ਨੂੰ ਹਰਾ ਭਰਿਆ ਬਣਾਉਣ ਦੇ ਉਦੇਸ਼ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਵਿੱਢੇ ਗਏ ਉਪਰਾਲੇ ਦੇ ਚੱਲਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਅਜਨਾਲਾ ਦੇ ਪਿੰਡ ਦੇ ਦੌਰਾ ਕੀਤਾ ਹੈ। ਤਾਂ ਉੱਥੇ ਹੀ ਪਿੰਡ ਪੁਤਲੀ ਦੀ ਪੰਚਾਇਤ ਜ਼ਮੀਨ ਤੇ ਕਰੀਬ ਤਿੰਨ ਏਕੜ ਰਕਬੇ ਵਿੱਚ ਜੰਗਲ ਲਗਾਉਣ ਦੀ ਸ਼ੁਰੂਆਤ ਕੀਤੀ ਹੈ। ਇਸ ਸੰਬੰਧੀ ਗੱਲਬਾਤ ਕਰਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਮੁੱਖ ਮੰਤਰੀ ਪੰਜਾਬ ਦਾ ਪੰਜਾਬ ਨੂੰ ਰੰਗਲਾ ਤੇ ਹਰਾ ਭਰਾ ਬਣਾਉਣ ਦਾ ਸੁਪਨਾ ਹੈ, ਜਿਸ ਨੂੰ ਪੂਰਾ ਕਰਨ ਦੇ ਲਈ ਉਹਨਾਂ ਦੇ ਵੱਲੋਂ ਆਪਣੇ ਹਲਕੇ ਵਿੱਚ ਪੰਦਰਾਂ ਅਗਸਤ ਤੱਕ ਘੱਟ ਤੋਂ ਘੱਟ ਇੱਕ ਲੱਖ ਬੂਟਾ ਲਗਾਉਣ ਦਾ ਟੀਚਾ ਆਰੰਭਿਆ ਗਿਆ ਹੈ, ਜਿਸ ਨੂੰ ਉਹ ਪੂਰਾ ਕਰਨਗੇ। ਤੇ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪਿੰਡਾਂ ਦੀਆਂ ਪੰਚਾਇਤਾਂ ਜ਼ਮੀਨਾਂ ਦੇ ਵਿੱਚ ਵੀ ਪੰਜਾਹ ਹਜ਼ਾਰ ਦੇ ਕਰੀਬ ਬੂਟੇ ਲਗਾਉਣ ਦੀ ਜਿਹੜੀ ਕਿ ਯੋਜਨਾ ਬਣਾਈ ਗਈ ਹੈ।
ਵਿਧਾਨ ਸਭਾ ਹਲਕਾ ਅਜਨਾਲੇ ਦਾ ਹਰਦੋ ਪੁਤਲੀ ਪਿੰਡ ਹੈ। ਇੱਥੇ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਕਿ ਸਾਰੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਹਰਿਆ ਭਰਿਆ ਪੰਜਾਬ ਜਿਹੜਾ ਉਹ ਬਣਾਉਣਾ, ਅਸੀਂ ਆਪਣੇ ਹਲਕੇ ਦੇ ਵਿੱਚ ਜਿਹੜੇ ਬੂਟੇ ਆ ਉਹ ਲਾ ਰਹੇ ਤਾਂ ਜੋ ਵਾਤਾਵਰਨ ਜਿਹੜਾ ਠੀਕ ਹੋਵੇ। ਇਸ ਪਿੰਡ ਦੇ ਵਿੱਚ ਅਸੀਂ ਤਿੰਨ ਕਿੱਲੇ ਜਿਹੜਾ ਜੰਗਲ ਬੂਟੇ ਸਮਝ ਲਓ ਲਾ ਰਹੇ ਔਰ ਅੱਜ ਅਸੀਂ ਪੰਜ ਸੌ ਬੂਟਾ ਇੱਥੇ ਲਾਇਆ ਤਿੰਨ ਕਿੱਲਿਆਂ ਚੋਂ, ਬਾਕੀ ਵੀ ਇੱਕ ਦੋ ਦਿਨ ਦੇ ਵਿੱਚ ਵਿੱਚ ਲੱਗ ਜਾਣੇ। ਇੱਦਾਂ ਦੀਆਂ ਅਸੀਂ ਕਈ ਜ਼ਮੀਨਾਂ ਜਿਹੜੀਆਂ ਮਤਲਬ ਇੱਥੇ ਲੋਕੇਟ ਕੀਤੀਆਂ ਪੰਚਾਇਤਾਂ ਦੀਆਂ, ਪੰਚਾਇਤਾਂ ਕੋਲ ਜ਼ਮੀਨਾਂ ਲਈਆਂ ਕਿ ਸਾਨੂੰ ਕੋਈ ਜ਼ਮੀਨਾਂ ਜਿਹੜੀਆਂ ਛੱਡ ਦਿਓ ਜਿੱਥੇ ਅਸੀਂ ਬੂਟੇ ਲਾਈਏ। ਸੋ ਅਸੀਂ ਅਜਨਾਲੇ ਦੇ ਵਿੱਚ ਪੰਚਾਇਤੀ ਰਾਜ ਦੀਆਂ ਜਿਹੜੀਆਂ ਸਾਡੀਆਂ ਜ਼ਮੀਨਾਂ ਪੰਜਾਹ ਹਜ਼ਾਰ ਤੇ ਅਸੀਂ ਦੂਜਾ ਬੂਟਾ ਲਾਉਣਾ ਸੜਕਾਂ ਦੇ ਉੱਤੇ, ਤੇ ਪੰਜਾਹ ਹਜ਼ਾਰ ਦੇ ਕਰੀਬ ਅਸੀਂ ਬੂਟਾ ਲਾਉਣਾ ਜਿਹੜਾ ਸਾਡੀਆਂ ਪੰਚਾਇਤੀ ਜ਼ਮੀਨਾਂ, ਉਹਦੀ ਅੱਜ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹ ਪੰਦਰਾਂ ਅਗਸਤ ਤੱਕ ਜਿਹੜਾ ਸਾਰਾ ਕੰਪਲੀਟ ਕਰ।